ਸਰਕਾਰ ਬਣਨ ਤੋਂ ਪਹਿਲਾਂ ਤੁਸੀਂ ਵਾਅਦੇ ਕੀਤੇ ਸੀ ਕਿ MSP ਅਸੀਂ ਸਾਰੀ ਫਸਲਾਂ ਦੇਵਾਂਗੇ, ਲੋਕ ਕਹਿ ਰਹੇ ਨੇ ਕਿ ਉਹ ਵਾਅਦਾ ਕਿਉਂ ਨਹੀਂ ਪੂਰਾ ਹੋ ਰਿਹਾ ਫਿਰ?
ਦੇਖੋ, ਇਸ ਤਰ੍ਹਾਂ ਹੈ, MSP ਦੀ ਦੇਣ ਦਾ ਰਿਸਪੌਂਸਿਬਿਲਟੀ ਸੈਂਟਰ ਦੀ ਹੈ ਔਰ ਕੇਂਦਰ ਸਰਕਾਰ ਹੀ ਜਿਹੜਾ ਕਮਿਸ਼ਨ ਫਾਰ ਫਾਰਮਰਸ ਹੁੰਦਾ ਆ, ਉਹ ਨਿਰਧਾਰਿਤ ਕਰਦਾ ਹੈ ਹਰ ਸਾਲ, ਕਿਉਂਕਿ ਜਿਹੜੀ ਵੀ ਪ੍ਰੋਕਿਉਰਮੈਂਟ ਹੈ ਉਹ ਕੇਂਦਰ ਸਰਕਾਰ ਕਰਦੀ ਹੈ। ਉਹਦੇ 'ਚ ਚਾਹੇ ਬਿਹਾਰ ਹੋਵੇ, ਚਾਹੇ ਪੰਜਾਬ ਹੋਵੇ, ਚਾਹੇ ਯੂਪੀ ਹੋਵੇ। ਫੋਰ ਐਗਜ਼ਾਮਪਲ, ਅਸੀਂ ਇੱਥੇ ਝੋਨਾ ਕਰਦੇ, ਪੰਜਾਬ ਦੀ ਫਸਲ ਥੋੜ੍ਹੀ ਹੈ ਝੋਨਾ, ਖਪਤ ਥੋੜ੍ਹੀ ਹੈ, ਲੇਕਿਨ ਅਸੀਂ ਦੇਸ਼ ਵਾਸਤੇ ਪੈਦਾ ਕਰਕੇ ਦੇ ਰਹੇ। ਸੋ ਕੇਂਦਰ ਸਰਕਾਰ ਨੇ 23 ਫਸਲਾਂ ਤੇ MSP announce ਤੇ ਕੀਤੀ ਆ, ਇਨਸ਼ੋਰ ਨਹੀਂ ਕੀਤਾ। ਉਹਦੀ ਅਸੀਂ ਲੜਾਈ ਲੜ ਰਹੇ ਹਾਂ। ਅਸੀਂ ਤੇ ਈਵਨ ਇਹ ਵੀ ਕਿਹਾ, ਅਸੀਂ ਤੇ ਆਪਣੇ ਹੀਲੇ ਵਸੀਲੇ ਜਿੰਨੇ ਕੁ ਸੂਬਿਆਂ ਕੋਲ ਹੈਗੇ ਆ, ਅਸੀਂ ਤੇ ਪਿਛਲੀ ਵਾਰ ਚਾਹੇ ਉਹ ਦਾਲਾਂ ਤੇ ਦੇਣ ਦੀ ਗੱਲ ਹੈ, ਚਾਹੇ ਮੱਕੀ ਦੀ ਦੇਣ ਦੀ, ਜੋ ਪੈਸੇ ਸਟੇਟਾਂ ਕੋਲ ਪੈਸੇ ਬਹੁਤ ਲੈਵਲ ਜਿਹੜਾ, ਕਿਉਂਕਿ GST ਦੇ ਰਾਹੀਂ ਸਾਰਾ ਪੈਸਾ ਤਾਂ ਸੈਂਟਰ ਕੋਲ ਚਲੇ ਜਾਂਦਾ। ਤੋ ਅਸੀਂ ਜਿੰਨੇ ਆਪਣੇ ਹੀਲੇ ਵਸੀਲੇ ਅਸੀਂ ਕਿਸਾਨਾਂ ਵਾਸਤੇ ਬਿਹਤਰ ਕੋਸ਼ਿਸ਼ ਕਰ ਰਹੇ ਹਾਂ, ਚਾਹੇ ਉਹਨਾਂ ਦੇ ਖੇਤਾਂ ਤੱਕ ਪਾਈਪਲਾਈਨ ਦੇ ਰਾਹੀਂ ਨਹਿਰੀ ਪਾਣੀ ਪਹੁੰਚਾਉਣਾ ਹੋਵੇ। 15% ਏਰੀਆ ਨਹਿਰੀ ਪਾਣੀ ਦਾ ਪੰਜਾਬ 'ਚ ਮਾਨ ਸਾਹਿਬ ਦੀ ਸਰਕਾਰ ਦੇ ਉਸ ਟਾਈਮ ਵਧਿਆ। ਕਿਸਾਨਾਂ ਦੀਆਂ ਮੋਟਰਾਂ ਬੰਦ ਹੋਈਆਂ ਤਾਂ ਕਿ ਉਹਨਾਂ ਦੇ ਬਿਜਲੀ, ਮੋਟਰਾਂ ਦੇ ਖਰਚੇ ਬਚਣ, ਉਹ ਨਹਿਰੀ ਪਾਣੀ ਲੱਗੇ। ਸੋ ਅਸੀਂ ਆਮ ਆਦਮੀ ਪਾਰਟੀ ਡੈਫੀਨਿਟਲੀ ਕਿਸਾਨਾਂ ਦੇ ਨਾਲ ਖੜ੍ਹੀ ਹੈ।